ਇਹਦਾ ਨੰਬਰ ਦੇ ਮੈਨੂੰ, ਆਹ ਕਿਹੜੇ MLA ਸਾਹਿਬ ਦਾ ਹੈਗਾ? ਲਿਆਓ, ਦਿਓ ਨੰਬਰ ਮਾੜਾ ਜਿਹਾ। MLA ਸਾਹਿਬ ਦਾ ਨੰਬਰ ਦਿਓ, ਜਿਹਨਾਂ ਮੇਰੀ ਗੱਲ ਕਰਾਈ ਹੈ।
ਰੁਕ ਜਾ ਭਾਈ, ਤੁਸੀਂ ਨਾਮ ਦੱਸ ਦੋ, ਮੈਂ
ਯਾਰ ਫੇਰ ਉਹੀ ਗੱਲ, ਮੇਰੇ ਨਾਲ ਇੰਨੀ ਬਦਤਮੀਜ਼ੀ ਨਾਲ ਬੋਲੇਗਾ ਤੇ ਮੈਂ ਗੱਲ ਤੇ ਕਰਾਂਗਾ ਨਾ। ਹੁਣ ਪਿਆਰ ਨਾਲ ਸਮਝਾਉਂਗਾ ਉਹਨੂੰ ਕਿ ਮੇਰੀ ਡਿਊਟੀ ਹੈ, ਤੁਹਾਡੀ ਡਿਊਟੀ ਹੈ।
ਚਲੋ ਮੈਂ ਕਹਿ ਦੇਣਾ ਉਹਨੂੰ, ਛੋਟਾ ਭਰਾ ਹੀ ਹੈ ਮੇਰਾ, ਵੇਟ ਹੈਗਾ।
ਜਿਹੜਾ ਵੀ ਹੈਗਾ ਵੀ ਤੁਸੀਂ ਕਹਿੰਦੇ MLA ਨਾਲ ਗੱਲ ਕਰ ਲਓ।
ਚਲੋ ਕੋਈ ਗੱਲ ਨਹੀਂ, ਤੁਸੀਂ ਚਲਾਨ ਚਲੋ ਕਰ
ਮੈਂ ਕਰਤਾ ਠੀਕ ਹੈ, ਪਰ ਇਦਾਂ ਦਾ ਨਾ ਕਰੋ, ਡਰਾਓ ਨਾ।
ਚਲੋ ਡਰਾਮਾ ਚਲੋ ਸਹੀ ਦੱਸੋ, ਸਹੀ ਦੱਸੋ।
ਡਰਾਉਣ ਵਾਲੀ ਕਰਦੇ ਤੇ ਗੱਲ ਕਰ ਲੈ, ਮੈਂ ਗੱਲ ਕਰ ਲੂੰਗਾ। ਮੈਨੂੰ ਕਿਹੜਾ ਤੁਸੀਂ ਨੇ ਫਾਂਸੀ ਲਾ ਦੇਗਾ ਤੇ 5000 ਦਾ ਚਲਾਨ ਹੀ ਕੱਟ ਦੇਣਾ, ਮੇਰੇ ਘਰ ਜਾਣਾ ਅਗਲਾ। ਤੁਹਾਨੂੰ ਲੋਕਾਂ ਨੂੰ ਪੁੱਛਿਆ ਵੈਸੇ ਕਹਿੰਦੇ ਗੱਲ ਏਦਾਂ ਹੈਗੀ ਆ ਕਿ ਇਹ ਨਾ ਨੋ ਪਾਰਕਿੰਗ ਤੇ ਘੰਟਾ ਕੁ ਹੋਇਆ ਗੱਡੀ ਖੜੀ ਨੂੰ।
ਨਹੀਂ ਨਹੀਂ ਵੀਰੇ, 2 ਮਿੰਟ, ਕੈਮਰੇ ਰਿਕਾਰਡਿੰਗ ਹੈਗੀ ਹੈ।
ਪਹਿਲੇ ਗੱਲ ਕਰਾ ਲਾ ਜਾਂ ਤਾਂ ਫਿਰ ਗੱਲ ਕਰ ਲੈ।
ਚਲੋ ਕਰ ਲਓ, ਕਰ ਲਓ, ਚਲੋ ਕਰ ਲਓ, ਕਰ ਲਓ।
ਡੀਸੀ ਸਾਹਿਬ ਨਾਲ ਆ, ਸਾਰੇ ਅਫਸਰ ਨਾਲ ਆ। ਇਹ ਲਗਾਤਾਰ ਹੀ ਇੱਥੋਂ ਐਂਬੂਲੈਂਸਾਂ ਲੰਘਦੀਆਂ, ਇਹ ਅੜਿੱਕਾ ਵਿੱਚ ਹੁੰਦਾ, ਇਹ ਕਰਕੇ ਸਵੇਰੇ ਮੈਂ ਮਿਸਹੈਪਨਿੰਗ ਹੋਈ ਆ ਕੋਈ, ਇਸੇ ਕਰਕੇ ਚਲਾਨ ਕੱਟ ਰਹੇ ਆ। ਨਹੀਂ, ਚਲਾਨ ਸਰ, ਚਲਾਨ ਭਰਿਆ ਗਿਆ, ਚਲਾਨ ਭਰ ਹੋ ਗਿਆ। ਨਹੀਂ ਸੌਰੀ ਕਰਤੇ ਆ ਸਰ। ਆ ਨਹੀਂ, ਇੰਨਾ ਨਹੀਂ, ਛੋਟਾ ਹੀ ਕਰਾਂਗੇ ਆਪਾਂ। ਨਹੀਂ ਸਰ, ਇਦਾਂ ਕਰਾਂ ਫਿਰ ਕਹੋ ਫਾਂਸੀ ਲਾ ਲਓ ਇਹਦਾ, ਤਾਂ ਸਾਡਾ ਕੰਮ ਨਹੀਂ ਹੈਗਾ, ਮੈਂ ਕਿਹੜਾ ਘਰੇ ਖਾਣੀ ਆ। ਓਕੇ ਓਕੇ, thank you. ਕਿੰਨਾ ਕਰਾਈ ਗੱਲ? ਇਹ ਕਹਿੰਦਾ ਤੂੰ ਇਸ ਤੋਂ ਵੱਧ ਕਿਹੜਾ ਫਾਂਸੀ ਲਾ ਦੇਗਾ। ਗੱਲ ਵੀ ਚੱਜੇ ਨਾਲ, ਚੱਜ ਦੇ ਬੰਦੇ ਨਾਲ ਕਰਾਓ ਨਾ ਮੇਰੀ। ਮੈਂ ਆਪਣੀ ਡਿਊਟੀ ਕਰ ਰਿਹਾ ਯਾਰ, ਕਮਾਲ ਹੈ। ਉਹ ਬੰਦੇ ਨਾਲ ਗੱਲ ਕਰੋ ਜਿਹੜਾ ਕਹੇ ਵੀ ਠੀਕ ਹੈ।
ਚਲੋ ਮੈਂ
ਨਾਮ ਬੋਲੋ ਵੀਰ, ਕੀ ਆ?
ਨਾਮ ਤਾਂ ਗਗਨਪ੍ਰੀਤ, ਗਗਨਪ੍ਰੀਤ ਸਿੰਘ, ਗਗਨਪ੍ਰੀਤ
ਸਨ ਆਫ
ਕੌਣ ਹੈ MLA, ਕੌਣ ਹੈ ਭਾਜੀ?
ਕੋਈ ਨਹੀਂ ਭਾਈ।
ਬਸ।
Subscribe to One India channel and never miss an update.